ਤੇ ਤੁਹਾਡਾ ਸਵਾਗਤ ਹੈ। ਮੈਂ ਜਸਦੇਵ ਸਿੰਘ ਚੰਡ ਔਰ ਬਿਲਕੁਲ ਅੱਜ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਵੱਖ-ਵੱਖ ਪਿੰਡਾਂ ਦਾ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਉਹ ਦੌਰਾ ਕਰ ਰਹੇ ਨੇ। ਸੋ ਸੁੱਜੋ ਕਾਲੀਆ ਔਰ ਨਾਲ ਦੇ ਪਿੰਡਾਂ ਵਿੱਚ ਦੌਰਾ ਕਰਦੇ ਅੱਜ ਬੂੜੇਵਾਲ ਵਿੱਚ ਪਹੁੰਚੇ ਨੇ। ਸੋ ਬੂੜੇਵਾਲ ਦੇ ਵਿੱਚ ਪਹੁੰਚੇ ਨੇ ਦਿਲਪ੍ਰੀਤ ਸਿੰਘ ਜੀ ਟੋਡਰਵਾਲ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਅੱਜ ਬੂੜੇਵਾਲ ਤੁਸੀਂ ਪਹੁੰਚੇ ਹੋ, ਸੋ ਕਿਸ ਤਰ੍ਹਾਂ ਦਾ ਰਿਸਪਾਂਸ ਜਿਹੜਾ ਆ ਅੱਜ ਪਿੰਡ ਵਾਲਿਆਂ ਵੱਲੋਂ ਮਿਲਿਆ ਜੀ ਤੁਹਾਨੂੰ?
ਦੇਖੋ ਜੀ, ਪਿੰਡ ਵਾਲਿਆਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਿਆ ਪਿੰਡ ਬੂੜੇਵਾਲ ਤੋਂ।
ਜੀ।
ਸਾਰੀ ਸੰਗਤ ਨੇ ਅੱਜ ਸਹੁੰ ਚੁੱਕੀ ਹੈ ਵੀ ਅਸੀਂ ਕਿਸੇ ਵੀ ਪ੍ਰਕਾਰ ਦਾ ਪਿੰਡ ਦੇ ਵਿੱਚ ਨਸ਼ਾ ਜਿਹੜਾ ਆ ਉਹ ਵਿਕਣ ਨਹੀਂ ਦਿਆਂਗੇ।
ਜੀ।
ਤੇ ਨਾ ਹੀ ਕਿਸੇ ਨਸ਼ਾ ਤਸਕਰ ਦੀ ਜ਼ਮਾਨਤ ਖੁਦ ਦੇਵਾਂਗੇ।
ਜੀ।
ਤੇ ਨਾ ਹੀ ਕਿਸੇ ਨੂੰ ਦੇਣ ਦੇਵਾਂਗੇ, ਉਹਦੇ ਲਈ ਵੀ ਉਹਨੂੰ ਰੋਕਾਂਗੇ।
ਜੀ ਜੀ।
ਕਿਉਂਕਿ ਨਸ਼ਾ ਜਿਹੜਾ ਆ ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਨਲਾਮਤ ਬਣ ਚੁੱਕਾ ਆ, ਜਿਹਨੂੰ ਖਤਮ ਕਰਨ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉੱਪਰਲੇ ਲੈਵਲ ਤੋਂ ਲੈ ਕੇ ਗਰਾਊਂਡ ਲੈਵਲ ਤੱਕ ਜਿਹੜਾ ਆ ਉਹ ਪਿੰਡਾਂ ਵਿੱਚ ਪਕੜ ਜਿਹੜੀ ਆ ਉਹ ਬਣਾਈ ਆ।
ਜੀ। ਜੀ ਜੀ।
ਤੇ ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਨਸ਼ਾ ਖਤਮ ਕਰਨ ਦੇ ਲਈ ਸਾਰਾ ਹੀ ਪ੍ਰਸ਼ਾਸਨ, ਪੁਲਿਸ ਮਹਿਕਮੇ ਤੋਂ ਲੈ ਕੇ ਬੀਡੀਓ ਸਾਹਿਬ ਤੋਂ ਲੈ ਕੇ ਐਸਐਮਓ ਸਾਹਿਬ ਤੋਂ ਲੈ ਕੇ, ਮਤਲਬ ਸਾਰੇ ਹੀ ਮਹਿਕਮੇ ਜਿਹੜੇ ਪਿੰਡਾਂ ਵਿੱਚ ਆ ਕੇ ਅਪੀਲ ਕਰਦੇ ਆ ਤੇ ਸਾਰੀ ਸੰਗਤ ਨੂੰ ਸਹਿਯੋਗ ਦਿੰਦੇ ਆ ਵੀ ਅਸੀਂ ਤੁਹਾਡੇ ਲਈ ਹਮੇਸ਼ਾ ਖੜੇ ਆ, ਜਦੋਂ ਮਰਜ਼ੀ ਸਾਡੇ ਕੋਲ ਆਓ, ਅਸੀਂ ਤੁਹਾਡਾ ਨਸ਼ਾ ਜਿਹੜਾ ਖਤਮ ਕਰਾਂਗੇ ਪਿੰਡ ਵਿੱਚ।
ਔਰ ਬਿਲਕੁਲ ਪਹਿਲੀਆਂ ਸਰਕਾਰਾਂ ਦੇ ਵਿੱਚ ਲੰਮੇ ਸਮੇਂ ਤੋਂ ਦੇਖਦੇ ਆ ਰਹੇ ਹਾਂ ਕਿ ਜਦੋਂ ਕੋਈ ਨਸ਼ਾ ਤਸਕਰ ਜਿਹੜਾ ਫੜਿਆ ਜਾਂਦਾ ਤੇ ਵੱਡੀਆਂ ਸਿਫਾਰਸ਼ਾਂ ਦੇ ਨਾਲ ਉਹਨੂੰ ਜਿਹੜਾ ਆ ਛੁਡਾ ਲਿਆ ਜਾਂਦਾ ਹੈ ਔਰ ਬਿਲਕੁਲ ਨਾ ਕੋਈ ਉੱਤੇ ਕੇਸ ਪੈਂਦਾ ਹੈ। ਸੋ ਇਸ ਤਰ੍ਹਾਂ ਦਾ ਇਸ ਸਰਕਾਰ ਦੇ ਵਿੱਚ ਤਾਂ ਨਹੀਂ ਹੋਣ ਵਾਲਾ ਜੀ ਕੋਈ?
ਦੇਖੋ ਜੀ, ਜਿਹੜੀ ਪੁਲਿਸ ਆ ਉਹਨੂੰ ਫ੍ਰੀ ਹੈਂਡ ਕਰ ਦਿੱਤਾ ਗਿਆ ਆ।
ਜੀ।
ਵੀ ਪੁਲਿਸ ਜਿਹੜੀ ਆ ਉਹ ਵੱਡੇ ਨਸ਼ੇ ਤਸਕਰਾਂ ਦੇ ਉੱਪਰ ਜਿਹੜੀ ਆ ਰੇਡਾਂ ਕਰ ਰਹੀ ਆ।
ਜੀ ਜੀ।
ਤੇ ਪਿੰਡਾਂ ਦੇ ਵਿੱਚ ਜਿਹੜੇ ਕੋਈ ਨਿੱਕੇ ਨਸ਼ਾ ਤਸਕਰ ਆ, ਉਹਨਾਂ ਤੇ ਵੀ ਰੇਡਾਂ ਕਰ ਰਹੀ ਹੈ ਤੇ ਉਹਨਾਂ ਦੀ ਜਾਇਦਾਦ ਜਿਹੜੀ ਆ ਉਹਨੂੰ ਕੁਰਕ ਕਰ ਰਹੇ ਆ, ਉਹਨੂੰ ਮਤਲਬ ਅਟੈਚ ਕਰ ਰਹੇ ਆ ਸਾਰਾ।
ਜੀ। ਜੀ।
ਸਰਕਾਰ ਆਪਣੇ ਹੱਥ ਵਿੱਚ ਲੈ ਰਹੀ ਆ।
ਜੀ।
ਤੇ ਜਿਹੜਾ ਕੋਈ ਨਸ਼ਾ ਤਸਕਰ ਨੇ ਵੱਡੀਆਂ ਬਿਲਡਿੰਗਾਂ ਤੇ ਮਹਿਲ ਬਣਾਏ ਆ, ਜਾਂ ਕੋਠੀਆਂ ਪਾਈਆਂ ਆ, ਉਹਨੂੰ ਸਰਕਾਰ ਜਿਹੜੀ ਆ ਬੁਲਡੋਜ਼ਰ ਚਲਾ ਕੇ ਨਸ਼ਟ ਕਰ ਰਹੀ ਆ, ਤਾਂ ਕਿ ਜਿਹੜਾ ਆ ਉਹ ਅੱਗੇ ਤੋਂ ਵੀ ਦੂਜਿਆਂ ਨੂੰ ਵੀ ਜਿਹੜੇ ਸਿੱਖਿਆ ਮਿਲੇ ਵੀ ਜੇ ਅਸੀਂ ਪਾਪ ਦਾ ਪੈਸਾ ਕਮਾ ਕੇ, ਇਹਨਾਂ ਕੋਠਿਆਂ ਤੇ ਲਾਵਾਂਗੇ, ਘਰਾਂ ਤੇ ਲਾਵਾਂਗੇ, ਤਾਂ ਉਹ ਇਸੇ ਤਰ੍ਹਾਂ ਨਸ਼ਟ ਕਰ ਦਿੱਤਾ ਜਾਊਗਾ।
ਜੀ। ਜੀ। ਸਰ, ਅੱਜ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਤੁਸੀਂ, ਨੇੜੇ-ਨੇੜੇ ਪਿੰਡ ਬੂੜੇਵਾਲ ਤੇ ਹੁਣ ਪਹੁੰਚੇ ਹੋ, ਸੋ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਆ ਪਿੰਡਾਂ ਵਾਲਿਆਂ ਵੱਲੋਂ ਮਿਲ ਰਿਹਾ ਜੀ ਤੁਹਾਨੂੰ?
ਮੈਂ ਦੇਖਿਆ ਲੋਕ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸਰਕਾਰ ਦੇ, ਪ੍ਰਸ਼ਾਸਨ ਦੇ ਇਸ ਪ੍ਰੋਗਰਾਮ ਨੂੰ ਬਹੁਤ ਸਹਿਯੋਗ ਦੇ ਰਹੇ ਹੈ।
ਜੀ। ਜੀ।
ਔਰ ਸੱਚੀ ਲੋਕ ਚਾਹੁੰਦੇ ਆ ਵੀ ਨਸ਼ਾ ਖਤਮ ਹੋ ਜਾਵੇ, ਕਿਉਂਕਿ ਉਹਨਾਂ ਨੇ ਦੇਖ ਲਿਆ ਸਰਕਾਰ ਦੀ ਸੰਜੀਦਗੀ ਨੂੰ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ, ਉਹ ਬੜੇ ਸੰਜੀਦਾ ਨੇ ਇਸ ਇਸ਼ੂ ਨੂੰ ਲੈ ਕੇ, ਤੇ ਲੋਕ ਭਾਂਪ ਗਏ ਨੇ ਉਹਨਾਂ ਦੀ ਸੰਜੀਦਗੀ ਨੂੰ ਔਰ ਲੋਕ ਸਾਥ ਦੇ ਰਹੇ ਨੇ। ਔਰ ਮੈਂ ਦੇਖ ਰਿਹਾ ਲੋਕ ਸਹਿਯੋਗ ਦੇ ਰਹੇ ਨੇ, ਪੂਰਾ ਸਹਿਯੋਗ।
ਔਰ ਮੇਰਾ ਸਵਾਲ ਜਿਹੜਾ ਹਰ ਇੱਕ ਵਾਰ ਇਹੀ ਰਹਿੰਦਾ, ਤੁਹਾਡਾ ਕੋਈ ਵੀ ਨੁਮਾਇੰਦਾ ਜੋ ਹੁੰਦਾ, ਕਿ ਪਿਛਲੀਆਂ ਸਰਕਾਰਾਂ ਵੇਲੇ ਜਦੋਂ ਵੀ ਕੋਈ ਨਸ਼ਾ ਤਸਕਰ ਜਿਹੜਾ ਉਹ ਕਾਬੂ ਆਉਂਦਾ ਸੀ ਤਾਂ ਉਹ ਉਸ ਨੂੰ ਕਿਤੇ ਨਾ ਕਿਤੇ ਕੋਈ ਸਿਫਾਰਿਸ਼, ਵੱਡੀ ਸਿਫਾਰਿਸ਼ ਦੇ ਨਾਲ ਉਹਨੂੰ ਜਿਹੜਾ ਉਹ ਵਾਪਸ ਬੁਲਾ ਲਿਆ ਜਾਂਦਾ ਸੀ, ਨਾ ਉਹ ਤੇ ਕੋਈ ਪਰਚਾ ਪੈਂਦਾ ਸੀ। ਜੋ ਤੁਹਾਡੀ ਸਰਕਾਰ ਵਿੱਚ ਕੁਝ ਇਸ ਤਰ੍ਹਾਂ ਦਾ ਨਹੀਂ ਹੋਏਗਾ ਜੀ?
ਮੈਨੂੰ ਦੱਸੋ ਤੁਸੀਂ, ਕੋਈ ਤੁਹਾਡੇ ਨੌਲੇਜ 'ਚ ਆਇਆ?
ਨਹੀਂ, ਬਿਲਕੁਲ।
ਜੇ ਆਇਆ ਤਾਂ ਦੱਸੋ, ਸਾਡੇ ਧਿਆਨ 'ਚ ਲਿਆਓ। ਪਰ ਸਾਡੀ ਸਰਕਾਰ ਇਹ ਤੇ ਇੰਨੀ ਕੁ ਸਖਤ ਆ ਵੀ ਅਸੀਂ ਆਪਣਿਆਂ ਨੂੰ ਵੀ ਨਹੀਂ ਬਖਸ਼ਦੇ ਜੇ ਕੋਈ ਗਲਤੀ ਕਰਦਾ। ਤੁਸੀਂ ਦੇਖ ਹੀ ਲਿਆ, ਸਾਡੀ ਸਰਕਾਰ ਨੇ ਕਰਪਸ਼ਨ ਦੇ ਮਾਮਲੇ 'ਚ ਸਾਡੇ ਐਮਐਲਏ ਨੂੰ ਨਹੀਂ ਬਖਸ਼ਿਆ।
ਜੀ, ਜੀ, ਜੀ।
ਇਦਾਂ ਹੀ ਨਸ਼ਾ ਤਸਕਰੀ ਦੇ ਮਾਮਲੇ 'ਚ ਪਹਿਲੀ ਗੱਲ ਤਾਂ ਸਾਡੇ ਵਿੱਚੋਂ ਕੋਈ ਸਿਫਾਰਿਸ਼ ਹੀ ਨਹੀਂ ਕਰਦਾ।
ਜੀ, ਜੀ, ਜੀ।
ਹੈਨਾ? ਹਾਂ, ਜਿਹੜੇ ਨਸ਼ਾ ਕਰਦੇ ਆ, ਅਸੀਂ ਉਹਨਾਂ ਦਾ ਸਹਿਯੋਗ ਕਰ ਰਹੇ ਆ ਵੀ ਉਹ ਛੱਡਣ ਵਿੱਚ ਉਹਨਾਂ ਦੀ ਮਦਦ ਕਰ ਰਹੇ ਆ, ਉਹਨਾਂ ਨੂੰ ਦਾਖਲ ਕਰਾ ਰਹੇ ਆ, ਪਰ ਤਸਕਰ ਲਈ ਕੋਈ ਲਿਹਾਜ਼ ਨਹੀਂ।
ਜੀ, ਜੀ।
ਸਾਫ਼ ਮੈਸੇਜ ਆ, ਜਾਂ ਨਸ਼ਾ ਵੇਚਣਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ।
ਔਰ ਬਿਲਕੁਲ ਇੱਕ ਬਹੁਤ ਵੱਡੀ ਕਾਰਵਾਈ ਜਿਹੜੀ ਆ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ 2 ਦਿਨ ਪਹਿਲਾਂ ਤੋਤੀ ਪਿੰਡ ਵਿੱਚ ਹੋਈ ਹੈ। ਸੋ ਬਹੁਤ ਵਧੀਆ ਰਿਸਪੌਂਸ ਹੈ ਜੀ ਇਹ, ਔਰ ਬਹੁਤ ਵਧੀਆ ਤੁਹਾਡੇ ਵਾਸਤੇ, ਤੁਹਾਡੀ ਸਰਕਾਰ ਵਾਸਤੇ ਬਹੁਤ ਵਧੀਆ ਗੱਲ ਹੈ ਔਰ ਬਹੁਤ ਵਧੀਆ ਮੈਸੇਜ ਜਿਹੜਾ ਹੈ ਉਹ ਆਮ ਲੋਕਾਂ ਨੂੰ ਜਾਂਦਾ ਹੈ।
ਮੈਂ ਕਹਿੰਦਾ ਇਹ ਹਲਕੇ ਨੂੰ ਇੱਕ ਚੰਗਾ ਮੈਸੇਜ ਗਿਆ ਵੀ ਨਸ਼ਾ ਤਸਕਰ ਨਹੀਂ ਬਖਸ਼ੇ ਜਾਣਗੇ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਹੋਣਗੀਆਂ ਤੇ ਤੋੜੀਆਂ ਵੀ ਜਾਣਗੀਆਂ।
ਜੀ, ਜੀ।
ਕਿਉਂਕਿ ਜਿਹੜੀ ਕਾਲੀ ਕਮਾਈ ਤੋਂ ਲੋਕਾਂ ਦੇ ਬੱਚਿਆਂ ਨੂੰ ਆਪਾਂ ਮਾਰ ਕੇ ਜਾਂ ਲੋਕਾਂ ਦੇ ਬੱਚਿਆਂ ਨੂੰ ਗੁੰਮਰਾਹ ਕਰਕੇ ਜੋ ਪ੍ਰਾਪਰਟੀਆਂ ਬਣਾਈਆਂ, ਅਸੀਂ ਉਹਨਾਂ ਨੂੰ ਨਹੀਂ ਛੱਡਾਂਗੇ। ਸਾਡੀ ਸਰਕਾਰ ਸਖਤ ਆ, ਮੁੱਖ ਮੰਤਰੀ ਸਾਹਿਬ ਦਾ ਸਾਫ਼ ਹੁਕਮ ਆ। ਤੁਸੀਂ ਦੇਖਿਆ ਹੋਣਾ ਜਦੋਂ ਇਹ ਮੁਹਿੰਮ ਸ਼ੁਰੂ ਹੋਈ ਸੀ ਤੇ ਨਾਲ ਹੀ ਇੱਕ ਇੱਕ ਦਿਨ 'ਚ ਵੀ ਕਾਰਵਾਈਆਂ ਹੋਈਆਂ।
ਜੀ, ਜੀ।
ਆਉਣ ਵਾਲੇ ਸਮੇਂ 'ਚ ਇਦਾਂ ਹੀ ਹੋਣਗੀਆਂ। ਹਲੇ ਹੋਰ ਦੇਖੋਗੇ ਤੁਸੀਂ, ਕਿਉਂਕਿ ਕਈ ਪ੍ਰਾਪਰਟੀਆਂ ਹਲੇ ਅਟੈਚ ਹੋਣ ਲਈ ਪਰਮਿਸ਼ਨ ਲਈ ਗਈਆਂ ਹੋਈਆਂ।
ਜੀ, ਜੀ।
ਔਰ ਇਦਾਂ ਹੀ ਸਾਰੇ ਪੰਜਾਬ 'ਚ ਅਸੀਂ ਨਸ਼ੇ ਤੇ ਬਿਲਕੁਲ ਨੱਥ ਪਾਵਾਂਗੇ, ਪਰ ਸਭ ਤੋਂ ਵੱਡਾ ਸਹਿਯੋਗ ਪਬਲਿਕ ਦਾ ਵਾ। ਤੇ ਮੈਂ ਬੇਨਤੀ ਕਰੂੰਗਾ ਸਾਰੇ ਪਬਲਿਕ ਨੂੰ, ਉਹ ਸਰਕਾਰ ਦਾ ਡਟ ਕੇ ਸਾਥ ਦੇਣ ਇਸ ਮੁਹਿੰਮ 'ਚ, ਤੇ ਸਰਕਾਰ ਪੂਰੀ ਸੰਜੀਦਾ ਇਸ ਕੰਮ।
ਔਰ ਬਿਲਕੁਲ ਬਹੁਤ ਵੱਡੇ ਧਮਾਕੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਹੋਣਗੇ ਜੀ।
ਤੁਸੀਂ ਪੱਤਰਕਾਰ ਆ, ਤੁਸੀਂ ਜ਼ਿਆਦਾ ਜਾਣਦੇ ਆ, ਤੁਹਾਨੂੰ ਜ਼ਿਆਦਾ ਨੌਲੇਜ ਹੋਣੀ ਸਾਡੇ ਤੋਂ ਵੀ ਜ਼ਿਆਦਾ।
ਜੀ, ਜੀ, ਜੀ। ਜੀ, ਜੀ, ਜੀ।
ਕਈ ਚੀਜ਼ਾਂ ਸਾਡੇ ਤੇ ਨਹੀਂ ਪਹੁੰਚਦੀਆਂ, ਪਰ ਪੱਤਰਕਾਰ ਕੱਢ ਲਿਆਉਂਦੇ ਆ।
ਜੀ, ਬਿਲਕੁਲ।
ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਕਹੂੰਗਾ ਪੂਰਾ ਸਹਿਯੋਗ ਦਿਓ। ਅਸੀਂ ਆਉਣ ਵਾਲੇ ਸਮੇਂ 'ਚ ਸਰਕਾਰ ਨਸ਼ੇ ਨੂੰ ਬਿਲਕੁਲ ਹੀ ਖਤਮ ਕਰ ਦੂਗੀ ਤੇ ਐਜੂਕੇਸ਼ਨ ਤੇ ਖੇਡਾਂ ਨੂੰ ਅਸੀਂ ਪ੍ਰਮੋਟ ਕਰਾਂਗੇ। ਸਾਡਾ ਪੰਜਾਬ ਸੂਬਾ ਜੋ ਅੱਜ 16ਵੇਂ ਨੰਬਰ ਤੇ ਆ, ਪਹਿਲੀਆਂ ਸਰਕਾਰਾਂ 'ਚ 19ਵੇਂ ਨੰਬਰ ਤੇ ਸੀ, 2022 ਤੋਂ ਫਿਰ ਪਾਇਦਾਨ ਆਇਆ ਉੱਪਰ, 16ਵੇਂ ਤੇ ਆ ਗਿਆ। ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਇੱਕ ਨੰਬਰ ਸੂਬਾ ਲਿਆਵਾਂਗੇ, ਬਣਾਵਾਂਗੇ, ਪਰ ਆਮ ਪਬਲਿਕ ਦੇ ਸਹਿਯੋਗ ਨਾਲ।
ਔਰ ਬਿਲਕੁਲ ਪਹਿਲੀਆਂ ਸਰਕਾਰਾਂ ਵੱਲੋਂ ਗੁਟਕਾ ਸਾਹਿਬ ਦੀਆਂ ਸਹੁੰਆਂ ਵੀ ਖਾਧੀਆਂ ਗਈਆਂ ਸੀ ਔਰ ਕਿਤੇ ਨਾ ਕਿਤੇ ਅਸੀਂ ਦੇਖਦੇ ਹਾਂ ਕਿ ਲੋਕ ਰਾਹਤ ਮਹਿਸੂਸ ਜਿਹੜਾ ਉਹ ਕਰਨ ਲੱਗ ਪਏ ਨੇ ਜੀ।
ਪਹਿਲੀਆਂ ਸਰਕਾਰਾਂ ਤੇ ਕਰਕੇ ਹੀ ਲੋਕਾਂ ਦਾ ਵਿਸ਼ਵਾਸ ਉੱਠਿਆ ਸੀ।
ਜੀ, ਜੀ।
ਕਿਉਂਕਿ ਇੱਕ ਸਰਕਾਰਾਂ ਝੂਠ ਬੋਲ ਦਿੰਦੀਆਂ ਸੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਤੇ ਆਪਣੇ ਫਾਰਮ ਹਾਊਸਾਂ 'ਚ ਜਾ ਕੇ ਬਹਿ ਜਾਂਦੇ ਸੀ ਔਰ 4 ਸਾਲ ਨਿਕਲਦੇ ਹੀ ਨਹੀਂ ਉੱਥੋਂ।
ਜੀ।
ਬਟ ਸਾਡੀ ਸਰਕਾਰ ਇਦਾਂ ਨਹੀਂ, ਡੇ 1 ਤੋਂ ਲੋਕਾਂ ਲਈ ਕੰਮ ਕਰ ਰਹੀ ਆ, ਆਪਣੀ ਹਰ ਗਰੰਟੀ ਪੂਰੀ ਕਰ ਰਹੀ ਆ। ਤੁਸੀਂ ਦੇਖੋ, ਲਗਭਗ ਸਰਕਾਰ ਨੇ ਆਪਣੀ 90% ਗਰੰਟੀਆਂ ਪੂਰੀਆਂ ਕਰਤੀਆਂ ਜੀ, ਇੱਕ ਅੱਧੀ ਗਰੰਟੀ ਕੋਈ ਰਹਿ ਗਈ ਹੋਣੀ ਆ। ਆਹ ਨਸ਼ੇ ਵਾਲੀ ਬਹੁਤ ਵੱਡੀ ਗਰੰਟੀ ਸੀ, ਅੱਜ ਉੱਤੇ ਵੀ ਕਾਰਵਾਈ ਏਡੇ ਵੱਡੇ ਤਰੀਕੇ ਨਾਲ ਹੋ ਰਹੀ ਆ ਕਿ ਸਾਰਾ ਪੰਜਾਬ ਉਹਦੇ ਲਈ ਸਹਿਯੋਗ ਦੇ ਰਿਹਾ, ਆਮ ਪਬਲਿਕ ਘਰੋਂ ਨਿਕਲ ਨਿਕਲ ਕੇ ਸਹਿਯੋਗ ਦੇ ਰਹੀ ਆ ਔਰ ਅਸੀਂ ਵਿਸ਼ਵਾਸ ਦਿਵਾਉਂਦੇ ਆ, ਪ੍ਰਸ਼ਾਸਨ, ਪੁਲਿਸ, ਸਾਰੀ ਸਰਕਾਰ, ਸਾਰੀ ਪਬਲਿਕ ਦੇ ਨਾਲ ਆ ਤੇ ਪਬਲਿਕ ਨੂੰ ਡਰਨ ਦੀ ਲੋੜ ਨਹੀਂ। ਅਸੀਂ ਨਸ਼ੇ ਨੂੰ ਬਿਲਕੁਲ ਹੀ ਪੰਜਾਬ ਚੋਂ ਖਤਮ ਕਰ ਦਾਂਗੇ।
ਔਰ ਕੁਝ ਲੋਕ ਨਸ਼ਾ ਛੱਡਣਾ ਚਾਹੁੰਦੇ, ਉਹਨਾਂ ਵਾਸਤੇ ਵੀ ਸੁਵਿਧਾ ਹੈ ਜੀ?
ਹਾਂਜੀ, ਕਿਉਂ ਟੀਮ ਅਸੀਂ ਕਿਉਂ ਲੈ ਕੇ ਆਉਂਦੇ? ਹੁਣ ਐਸਐਮਓ ਸਾਹਿਬ ਇੱਥੇ ਆਉਂਦੇ ਆ, ਉਹਨਾਂ ਦੱਸਿਆ ਵੀ ਅਸੀਂ ਬੈੱਡ ਵਧਾ ਰਹੇ ਆ।
ਜੀ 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 ਜੀ।
ਸਾਡੇ ਸਿਹਤ ਮੰਤਰੀ ਸਾਹਿਬ ਨੇ ਐਲਾਨ ਕੀਤਾ ਹੈ ਵੀ 5000 ਬੈੱਡ ਵਧਾਵਾਂਗੇ, ਪਰ
ਵਾਸੀਓ, ਅੱਜ ਮੈਂ ਇੱਥੇ ਸਿਰਫ ਐਸਐਚਓ ਹੀ ਨਹੀਂ ਸਗੋਂ ਪੰਜਾਬ ਸਰਕਾਰ ਦਾ ਪ੍ਰਤੀਨਿਧੀ ਬਣ ਕੇ ਆਇਆ ਹਾਂ। ਇੱਕ ਅਜਿਹੀ ਸਰਕਾਰ ਦਾ ਜੋ ਪਹਿਲੀ ਵਾਰ ਹਕੀਕਤ ਵਿੱਚ ਨਸ਼ੇ ਖਿਲਾਫ ਜੰਗ ਲੜ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਅਤੇ ਪੂਰੀ ਪੰਜਾਬ ਸਰਕਾਰ ਨੇ ਸਾਫ਼ ਕਰ ਦਿੱਤਾ ਹੈ, ਹੁਣ ਨਸ਼ਾ ਮਾਫੀਆ ਜਾਂ ਤਸਕਰ ਪੰਜਾਬ ਦੀ ਜ਼ਮੀਨ ਤੇ ਬਖਸ਼ੇ ਨਹੀਂ ਜਾਣਗੇ। ਜਿੱਥੇ ਪਹਿਲਾਂ ਨਸ਼ੇ ਦੇ ਅੱਡਿਆਂ ਨੂੰ ਸਿਆਸੀ ਸਰਪ੍ਰਸਤੀ ਮਿਲਦੀ ਸੀ, ਅੱਜ ਉੱਥੇ ਬੁਲਡੋਜ਼ਰ ਚੱਲ ਰਹੇ ਹਨ। ਸਰਕਾਰ ਦਾ ਸੰਦੇਸ਼ ਬਿਲਕੁਲ ਸਾਫ਼ ਹੈ, ਜਾਂ ਤਾਂ ਨਸ਼ਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ। ਪੁਲਿਸ ਨੂੰ ਹੁਣ ਫ੍ਰੀ ਹੈਂਡ ਦਿੱਤਾ ਗਿਆ ਹੈ, ਨਾ ਕੋਈ ਸਿਆਸੀ ਦਬਾਅ ਹੈ, ਨਾ ਕੋਈ ਰੁਕਾਵਟ। ਪਿੰਡ ਪਿੰਡ ਵਿੱਚ ਛਾਪੇਮਾਰੀ ਹੋ ਰਹੀ ਹੈ, ਤਸਕਰਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ ਹਨ। ਜਿਨ੍ਹਾਂ ਤੇ FIR ਹੈ, ਉਹ ਹੁਣ ਜੇਲ੍ਹ ਵਿੱਚ ਹਨ ਜਾਂ ਫਰਾਰ ਹਨ। SHO, DSP, SSP ਤੇ ਤੋਂ ਲੈ ਕੇ CM ਦਫ਼ਤਰ ਤੱਕ ਹਰ ਪੱਧਰ ਤੱਕ ਸਿਰਫ ਇੱਕ ਹੀ ਟੀਚਾ ਹੈ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ। ਪੁਲਿਸ ਹੁਣ ਡਰਾਉਣ ਵਾਲੀ ਨਹੀਂ, ਸਾਥ ਦੇਣ ਵਾਲੀ ਹੈ। ਜੇਕਰ ਕਿਸੇ ਘਰ ਵਿੱਚ ਕੋਈ ਨੌਜਵਾਨ ਨਸ਼ੇ ਦੀ ਚਪੇਟ ਵਿੱਚ ਹੈ, ਤੁਸੀਂ ਖੁਦ ਪੁਲਿਸ ਨੂੰ ਦੱਸੋ, ਇਲਾਜ ਤੇ ਸਹਾਇਤਾ ਦੋਵੇਂ ਉਪਲਬਧ ਹਨ। SHO ਦਫ਼ਤਰ ਹੁਣ ਸਿਰਫ ਕਾਨੂੰਨ ਦਾ ਦਫ਼ਤਰ ਨਹੀਂ, ਸਗੋਂ ਤੁਹਾਡੇ ਪਿੰਡ ਦੀ ਸੁਰੱਖਿਆ ਦੀ ਪਹਿਲੀ ਕੰਧ ਹੈ। ਪਰ ਇਹ ਲੜਾਈ ਇਕੱਲੀ ਪੁਲਿਸ ਦੀ ਨਹੀਂ, ਤੁਹਾਡੀ ਸਭ ਦੀ ਜ਼ਿੰਮੇਵਾਰੀ ਹੈ। ਜੇਕਰ ਤੁਹਾਡੇ ਪਿੰਡ ਵਿੱਚ ਕੋਈ ਨਸ਼ਾ ਵੇਚਦਾ ਹੈ, ਕੋਈ ਬਾਹਰਲੇ ਪਿੰਡ ਤੋਂ ਆ ਕੇ ਨਸ਼ਾ ਵੇਚਣ ਆਉਂਦਾ ਹੈ, ਤਾਂ ਸਾਨੂੰ ਦੱਸੋ, ਅਸੀਂ ਤੁਰੰਤ ਕਾਰਵਾਈ ਕਰਾਂਗੇ। ਤੁਹਾਨੂੰ ਤਸਕਰਾਂ ਤੋਂ ਹੁਣ ਡਰਨ ਦੀ ਲੋੜ ਨਹੀਂ, ਤੁਹਾਡੀ ਜਾਣਕਾਰੀ ਪੂਰੀ ਤਰ੍ਹਾਂ ਗੁਪਤ ਰੱਖੀ ਜਾਵੇਗੀ। ਜੇਕਰ ਤੁਹਾਡੇ ਪਿੰਡ ਵਿੱਚ ਕੋਈ ਨਸ਼ਾ ਤਸਕਰ ਫੜਿਆ ਜਾਂਦਾ ਹੈ, ਉਸ ਦਾ ਸਮਰਥਨ ਨਾ ਕਰੋ, ਉਸ ਨੂੰ ਜ਼ਮਾਨਤ ਨਾ ਦਿਵਾਓ ਅਤੇ ਨਾ ਹੀ ਉਸ ਦੀ ਜ਼ਮਾਨਤ ਕਿਸੇ ਨੂੰ ਦਿਵਾਉਣ ਦਿਓ। ਚਲੋ ਮਿਲ ਕੇ ਪੰਜਾਬ ਨੂੰ ਫਿਰ ਉਸੇ ਦੌਰ ਵਿੱਚ ਲੈ ਚੱਲੀਏ ਜਿੱਥੇ ਨੌਜਵਾਨਾਂ ਦੇ ਹੱਥ ਵਿੱਚ ਕਿਤਾਬਾਂ ਹੋਣ, ਨਾ ਕਿ ਸਰਿੰਜਾਂ। ਧੰਨਵਾਦ।
ਸਿੰਘ ਜੀ।
ਸਰ, ਅੱਜ ਤੁਹਾਡੇ ਪਿੰਡ ਦੇ ਵਿੱਚ ਕਾਫੀ ਮਾਤਰਾ ਦੇ ਵਿੱਚ, ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਇਕੱਠ ਹੋਇਆ ਹੈ ਔਰ ਆਮ ਆਦਮੀ ਪਾਰਟੀ ਤੋਂ ਨੁਮਾਇੰਦੇ ਤੁਹਾਡੇ ਪਿੰਡ ਆਏ ਸੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ, ਔਰ ਕੀ ਕਹਿਣਾ ਚਾਹੋਗੇ ਜੀ ਇਸ ਮੌਕੇ ਤੇ?
ਕਹਿਣਾ ਚਾਹੁੰਦਾ ਜੀ, ਬਹੁਤ ਵਧੀਆ ਗੱਲ ਆ ਜੀ। ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਜਿਹੜੀ ਮੁਹਿੰਮ ਛੇੜੀ ਆ, ਬਹੁਤ ਸਰਕਾਰਾਂ ਆਈਆਂ ਹੁਣ ਤੱਕ।
ਜੀ।
ਇਹਨਾਂ ਨਸ਼ਾ ਤਸਕਰਾਂ ਦੇ ਜਿੱਦਾਂ ਦੋ ਨੰਬਰ ਦੇ ਘਰ ਬਣਾਏ ਇਹਨਾਂ ਨੇ ਨਸ਼ਾ ਵੇਚ-ਵੇਚ ਕੇ, ਉਹਨਾਂ ਨੂੰ ਢਾਹ ਰਹੀ ਆ।
ਜੀ। ਜੀ।
ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹ ਵਿੱਚ ਸਿੱਟ ਰਹੀ ਆ ਤੇ ਬਹੁਤ ਵਧੀਆ ਜੀ ਇਹ ਲੱਗ ਰਿਹਾ ਹੈ, ਪਰ ਇਹਦੇ ਨਾਲ ਨਾਲ ਪਿੰਡ ਦੇ ਲੋਕਾਂ ਨੂੰ, ਹਰ ਪਿੰਡ ਦੇ ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ।
ਜੀ।
ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਵੀ ਨਸ਼ਾ ਵੇਚਣ ਵਾਲੇ ਆ, ਉਹਨਾਂ ਦੀ ਜਾਣਕਾਰੀ ਦੇਣ ਵਾਸਤੇ ਇਹਨਾਂ ਨੇ ਇੱਕ ਨੰਬਰ ਵੀ ਇਸ਼ੂ ਕੀਤਾ ਹੋਇਆ ਵਾ ਜੀ।
ਉਹ ਕਈ ਲੋਕ ਡਰਦੇ ਜਿਹੜੇ ਉਹ ਜਾਣਕਾਰੀ ਨਹੀਂ ਦਿੰਦੇ ਕਿ ਜਦੋਂ ਅਸੀਂ ਜਾਣਕਾਰੀ ਦੇਵਾਂਗੇ ਤਾਂ ਕਿਤੇ ਨਾ ਕਿਤੇ ਸਾਡਾ ਨਾਮ ਨਾ ਅੱਗੇ ਆ ਜਾਵੇ।
ਨਹੀਂ ਨਹੀਂ, ਸਾਡਾ ਡਰ ਦੀ ਤਾਂ ਗੱਲ ਹੀ ਕੋਈ ਨਹੀਂ ਕਿ ਉਹਨਾਂ ਨੇ ਕਿਹਾ ਕਿ ਤੁਹਾਡਾ ਨਾਮ ਤੇ ਪਤਾ ਗੁਪਤ ਰੱਖਿਆ ਜਾਊਗਾ।
ਜੀ ਜੀ।
ਬਾਕੀ ਜੇ ਕੋਹੜ ਵੱਢਣਾ ਤੇ ਫਿਰ ਤਾਂ ਕੋਈ ਨਾ ਕੋਈ ਕਰਨਾ ਪਊਗਾ।
ਜੀ ਬਿਲਕੁਲ।
ਇਸ ਡਰ ਨੂੰ ਦੂਰ ਕਰਕੇ ਹੀ ਕੋਹੜ ਕੱਢ ਹੋਊਗਾ ਨਸ਼ੇ ਦਾ।
ਜੀ। ਔਰ ਬਿਲਕੁਲ ਪਿੰਡਾਂ ਦੇ ਵਿੱਚ ਲੋਕ, ਬੱਚਿਆਂ ਦੀਆਂ ਮਾਵਾਂ ਜਿਹੜੀਆਂ 18-18 ਸਾਲ ਦੇ, 16-16 ਸਾਲ ਦੇ ਬੱਚੇ ਜਿਹੜੇ ਨੇ ਉਹ ਚਿੱਟਾ ਲਾਉਣਾ ਸ਼ੁਰੂ ਕਰ ਦਿੱਤਾ, ਨਸ਼ਾ ਕਰ ਰਹੇ ਨੇ। ਸੋ ਬਿਲਕੁਲ ਕਿਤੇ ਨਾ ਕਿਤੇ ਸਰਕਾਰ ਦੀ ਪਹਿਲ ਕਦਮੀ ਦੇ ਨਾਲ ਥੋੜੀ ਠੱਲ ਪਈ ਹੈ ਜੀ।
ਚਲੋ, ਚਿੱਟੇ ਨੂੰ ਤਾਂ ਕਾਫੀ ਠੱਲ ਪਈ ਲੱਗਦੀ ਆ।
ਜੀ।
ਜਿੱਦਾਂ ਹੁਣ ਅੱਗੇ ਵਾਂਗੂ ਨਹੀਂ ਦੇਖਦਾ। ਇੱਕ ਨਾ ਹਸਪੀਟਲ ਦੇ ਵਿੱਚੋਂ ਗੋਲੀ ਦਿੱਤੀ ਜਾਂਦੀ ਜਿਹੜੀ, ਉਹ ਵੀ ਥੋੜਾ ਜਿਹਾ ਨੌਜਵਾਨਾਂ ਨੂੰ ਕਰ ਰਹੀ ਹੈ ਇਸ ਤਰੀਕੇ ਨਾਲ ਵੀ ਉਹ ਚਿੱਟੇ ਦੀ ਤਰ੍ਹਾਂ ਲਾਈ ਲੂਈ ਜਾਂਦੇ ਆ।
ਜੀ ਜੀ। ਜੀ ਜੀ।
ਉਹ ਮੇਰੇ ਖਿਆਲ ਨਾਲ ਨਸ਼ਾ ਛਡਾਉਣ ਵਾਸਤੇ ਬਣਾਈ ਸੀ ਤੇ ਇਹ ਮੇਰਾ ਖਿਆਲ ਤਿੰਨ ਤਿੰਨ ਵਾਰੀ, ਚਾਰ ਚਾਰ ਵਾਰੀ ਦਿਹਾੜੀ 'ਚ ਲੱਗ ਪਿਆ ਲਾਉਣ।
ਜੀ ਜੀ।
ਹਾਂਜੀ, ਸਰਕਾਰ ਨੂੰ ਚਾਹੀਦਾ ਉੱਤੇ ਵੀ ਥੋੜਾ ਕੰਟਰੋਲ ਕੀਤਾ ਜਾਵੇ।
ਜੀ।
ਔਰ ਜੇ ਕੋਈ ਨਸ਼ੇ ਦਾ ਆਦੀ ਹੈਗਾ, ਉਹਨੂੰ ਹਸਪੀਟਲ ਦੇ ਵਿੱਚ ਹੀ ਦਿੱਤੀ ਜਾਵੇ।
ਜੀ। ਜੀ।
ਉਹਨੂੰ ਘਰ ਲਿਜਾਣ ਲਈ ਨਾ ਦਿੱਤੀ ਜਾਵੇ, ਉੱਥੇ ਤੁਰੰਤ ਹੀ ਦਿੱਤੀ ਜਾਵੇ, ਉਹ ਖਾ ਕੇ ਆਪਦਾ ਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਸੁਝਾਅ ਇਹਨਾਂ ਦਾ ਬੜਾ ਵਧੀਆ ਹੈ ਕਿ ਇੱਕ ਜਿਹੜੀ ਚਿੱਟੇ ਦੀ ਥਾਂ ਤੇ ਗੋਲੀ ਜਿਹੜੀ ਦਿੱਤੀ ਜਾਂਦੀ ਹੈ ਸਰਕਾਰੀ ਹਸਪੀਟਲ ਦੇ ਵਿੱਚ, ਉਹਦੀ ਜਿਹੜੀ ਦੁਰਵਰਤੋਂ ਜਿਹੜੀ ਹੋਣੀ ਉਹ ਸ਼ੁਰੂ ਹੋ ਗਈ ਹੈ। ਸੋ ਬਿਲਕੁਲ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸਰਕਾਰ ਤੱਕ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਜਲਦੀ ਤੋਂ ਜਲਦੀ ਇਸ ਦਾ ਵੀ ਕੋਈ ਨਾ ਕੋਈ ਹੱਲ ਕੀਤਾ ਜਾਵੇ। ਜੇਕਰ ਗੋਲੀ ਦੇਣੀ ਹੈ ਤਾਂ ਪ੍ਰੋਪਰ ਉਹਦੀ ਡੋਜ਼ ਜਿਹੜੀ ਆ ਉਹ ਉਨੀ ਦਿੱਤੀ ਜਾਵੇ, ਉਸ ਤੋਂ ਵੱਧ ਨਾ ਦਿੱਤੀ ਜਾਵੇ, ਕਿਉਂਕਿ ਇਸ ਦੀ ਜਿਹੜੀ ਕਾਲਾ ਬਾਜ਼ਾਰੀ ਜਿਹੜੀ ਆ ਉਹ ਵੀ ਵੱਡੇ ਲੈਵਲ ਤੇ ਹੋਣ ਲੱਗ ਪਈ ਹੈ। ਸੋ ਅਕਸਰ ਇਹ ਪ੍ਰਾਈਵੇਟ ਗੋਲੀਆਂ ਵੀ ਜਿਹੜੀਆਂ ਇਹ ਵਿਕਣੀਆਂ ਸ਼ੁਰੂ ਹੋ ਗਈਆਂ ਨੇ। ਸੋ ਬਿਲਕੁਲ ਸਮਾਜ ਸੇਵੀ ਵਿਅਕਤੀ ਸਾਡੇ ਨਾਲ ਮੌਜੂਦ ਸੀ ਜਿਨ੍ਹਾਂ ਨੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ।